ਸਾਸੀ ਕਾਲ ਜੀ ਸਾਰਿਆਂ ਨੂੰ ਇਸ ਮੁਕੱਦਸ ਹਾ우스 ਦੇ ਵਿੱਚ ਤੁਸੀਂ ਲੋਕਾਂ ਦੀ ਗੱਲ ਸਾਡੇ ਤੱਕ ਪਹੁੰਚਾਉਂਦੇ ਹੋ ਤੇ ਅਸੀਂ ਜਿਹੜਾ ਕੰਮ ਕਰਦੇ ਆ ਉਹਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਜਿਹੜੀ ਇਹ ਸਦੀ ਦੀ ਸਭ ਤੋਂ ਭੜੇ ਹੜ੍ਹ ਵਾੜ ਆਫਤ ਪੰਜਾਬ ਤੇ ਆਈ ਸੀ ਉਹਦੇ ਵਿੱਚ ਤੁਸੀਂ ਜਿੱਥੇ ਸਾਡੀਆਂ ਮੈਡੀਕਲ ਟੀਮਾਂ ਰੈਸਕਿਊ ਟੀਮਾਂ ਰਲੀਫ ਬਚੇਰ ਪਹੁੰਚਣ ਵਾਲੀਆਂ ਟੀਮਾਂ ਸਾਰੀਆਂ ਐਨ ਜੀਓਜ਼ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਗੱਡੀ ਜਾਂਦੀ ਸੀ ਉਸ ਤੋਂ ਅੱਗੇ ਟਰੈਕਟਰ ਤੇ ਉਸ ਤੋਂ ਅੱਗੇ ਬੋਟ ਦੇ ਉੱਤੇ ਤੁਸੀਂ ਵੀ ਮੀਡੀਆ ਵਾਲੇ ਵੀ ਸਾਨੂੰ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਜੇ ਕਿਤੇ ਲੋਕ ਫਸੇ ਹੋਏ ਸੀ ਕੋਈ ਬੰਦਾ ਬਿਮਾਰ ਸੀ ਕੋਈ ਪ੍ਰੈਗਨੈਂਟ ਲੇਡੀ ਸੀ ਤੁਸੀਂ ਉਹ ਖਬਰਾਂ ਸਾਡੇ ਤੱਕ ਪਹੁੰਚਾਈਆਂ ਔਰ ਸਾਡੇ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਮਨਿਸਟਰ ਸਾਰੇ ਐਮ ਐਲ ਏ ਫੀਲਡ ਦੇ ਵਿੱਚ ਸੀ ਪੂਰੇ ਸਾਰੇ ਅਫਸਰ ਫੀਲਡ ਦੇ ਵਿੱਚ ਸੀ ਔਰ ਸਾਨੂੰ ਜਿਹੜੀ ਮੀਡੀਆ ਨੇ ਇਨਫਾਰਮੇਸ਼ਨ ਦਿੱਤੀ ਉਹਦਾ ਨਤੀਜਾ ਇਹ ਸੀਗਾ ਕਿ ਅਸੀਂ ਬਹੁਤ ਸਾਰੇ ਲੋਕ ਜਿਹੜੇ ਫਸੇ ਹੋਏ ਸੀ ਬਾੜ ਦੇ ਵਿੱਚ ਉਹਨਾਂ ਨੂੰ ਰੈਸਕਿਊ ਵੀ ਕਰ ਸਕੇ ਤੇ ਉਹਨਾਂ ਨੂੰ ਮੈਡੀਕਲ ਸਹੂਲਤ ਵੀ ਚਾਹੇ ਕੋਈ ਪ੍ਰੈਗਨੈਂਟ ਲੇਡੀ ਸੀ ਦਰਜਨ ਤੋਂ ਵੱਧ ਗੁਰਦਾਸਪੁਰ ਦੇ ਵਿੱਚ ਇਸੇ ਤਰ੍ਹਾਂ ਫਾਜ਼ਿਲਕਾ ਫਿਰੋਜ਼ਪੁਰ ਦੇ ਵਿੱਚ ਪਠਾਨਕੋਟ ਦੇ ਵਿੱਚ ਜਿਹੜੇ ਕਿ ਚਾਰੋਂ ਪਾਸੇ ਹੋ ਕੇ ਰਗੇ ਸੀ ਉਹਨਾਂ ਨੂੰ ਲੇਡੀਜ਼ ਨੂੰ ਲਿਆ ਕੇ ਉਹਨਾਂ ਦੀ ਸੇਫ ਡਿਲੀਵਰੀਜ਼ ਕਰਾਈਆਂ ਗਈਆਂ ਬਹੁਤ ਸਾਰੇ ਸਨੇਕ ਬਾਈਟ ਦੇ ਕੇਸਸ ਉਹਨਾਂ ਨੂੰ ਟਾਈਮਲੀ ਮੈਡੀਕਲ ਹੈਲਪ ਨਾਲ ਉਹਨਾਂ ਦੀ ਜਾਨ ਬਚਾਈ ਗਈ ਇਹਦੇ ਨਾਲ ਨਾਲ ਅਸੀਂ ਇੱਕ ਪ੍ਰੋਐਕਟਿਵ ਅਪਰੋਚ ਜਿਹਦੇ ਨਾਲ ਸਾਡੀ ਆਸ਼ਾ ਵਰਕਰ ਪਿੰਡ ਦੀ ਸਿਹਤ ਕਮੇਟੀ ਔਰ ਸਾਰਿਆਂ ਨੇ ਇਕੱਠੇ ਹੋ ਕੇ ਉਹਦੇ ਵਿੱਚ ਰੋਜ਼ਗਾਰ ਸਹਾਇਕ ਵੀ ਸੈਨੀਟਰੀ ਇੰਸਪੈਕਟਰ ਸਾਡੀਆਂ ਨਰਸਸ ਸੀਐਚਓਜ਼ ਮਲਟੀਪਰਪਸ ਹੈਲਥ ਵਰਕਰ ਫੀਮੇਲ ਮੇਲ ਉਹਨਾਂ ਨੇ ਲੋਕਾਂ ਦੇ ਘਰ ਘਰ ਜਾ ਕੇ ਸਰਵੇ ਕੀਤਾ ਜਿੱਥੇ ਪਾਣੀ ਖੜਾ ਸੀਗਾ ਉੱਥੇ ਦਵਾਈਆਂ ਦਾ ਸਪਰੇਅ ਕੀਤਾ ਫਿਊਮਿਗੇਸ਼ਨ ਕੀਤੀ ਪਿਛਲੇ ਸਾਲ ਨਾਲੋਂ 3 ਗੁਣਾ ਜ਼ਿਆਦਾ ਡੈਂਗੀ ਦੇ ਟੈਸਟ ਜਿਨ੍ਹਾਂ ਦੇ ਵਿੱਚੋਂ 5.5 ਹਜ਼ਾਰ ਦੇ ਵਿੱਚੋਂ 8600 ਟੈਸਟ ਪਹਿਲੀ ਵਾਰੀ ਸਪੈਂਸਰੀ ਜਾਨੀ ਆਮ ਆਦਮੀ ਕਲੀਨਿਕ ਦੇ ਵਿੱਚ ਹੋਏ ਇਸੇ ਤਰ੍ਹਾਂ ਚਿਕਨ ਗੁੜੀਆਂ ਦੇ 5 ਗੁਣਾ ਟੈਸਟ ਉਹਦੇ ਨਾਲ ਅਸੀਂ ਡੇਂਗੀ ਚਿਕਨ ਗੁੜੀਆਂ ਜਿਹੜੀਆਂ ਪਾਣੀ ਨਾਲ ਫੈਲਣ ਵਾਲੀਆਂ ਡਾਇਰੀਆ ਉਹਨਾਂ ਦੀ ਰੋਕਥਾਮ ਦੇ ਵਿੱਚ ਬਹੁਤ ਵੱਡੀ ਤੁਹਾਡੀ ਵੀ ਕੰਟਰੀਬਿਊਸ਼ਨ ਆ ਲੋਕਾਂ ਦਾ ਬਹੁਤ ਸਹਿਯੋਗ ਮਿਲਿਆ ਐਨ ਜੀਓ ਦਾ ਬਹੁਤ ਸਹਿਯੋਗ ਮਿਲਿਆ ਜਿਹੜਾ ਨੇ ਟਰੱਕਾਂ ਦੇ ਟਰੱਕ ਭਰ ਕੇ ਪੀਣ ਵਾਲੇ ਪੀਣ ਪਾਣੀ ਦੀਆਂ ਬੋਤਲਾਂ ਔਰ ਸਾਡੇ ਵਰਕਰਸ ਨੇ ਘਰ ਘਰ ਜਾ ਕੇ ਕਲੋਰਿੰਦੀਆਂ ਗੋਲੀਆਂ ਵੰਡੀਆਂ ਉਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੀ। ਸੋ ਇੱਕ ਵਾਰੀ ਫਿਰ মিডিਆ ਦਾ ਸਾਡੇ ਸਾਰੇ ਸਟਾਫ ਦਾ ਜਿਨ੍ਹਾਂ ਨੇ ਐਤਵਾਰ ਨੂੰ ਵੀ ਛੁੱਟੀ ਵਾਲੇ ਦਿਨ ਵੀ ਕੰਮ ਕੀਤਾ, ਗ੍ਰੈਸਟਡ ਹੌਲੀਡੇਸ ਤੇ ਵੀ ਕੰਮ ਕੀਤਾ। ਪਿਛਲੇ ਸਵਾ ਡੇਢ ਮਹੀਨੇ ਤੋਂ ਲਗਾਤਾਰ ਬਿਨਾਂ ਕਿਸੇ ਬ੍ਰੇਕ ਦੇ ਜਿਹੜੇ ਕੰਮ ਕਰ ਰਹੇ ਉਹਨਾਂ ਦਾ ਵੀ ਧੰਨਵਾਦ ਔਰ ਸਾਰੀਆਂ ਐਨ ਜੀਓਜ਼ ਦਾ ਜਿਨ੍ਹਾਂ ਨੇ ਸਾਡੇ ਨਾਲ ਮੋੜੇ ਨਾਲ ਮੋੜਾ ਲਾ ਕੇ ਕਦਮ ਅੱਗੇ ਅੱਗੇ ਲੈ ਕੇ ਲੋਕਾਂ ਦੀ ਸੇਵਾ ਯੋਗਦਾਨ ਪਾਇਆ ਸਾਡੇ ਮੈਡੀਕਲ ਦੇ ਵਿੱਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਪੰਜਾਬ ਕੈਮਿਸਟ ਐਸੋਸੀਏਸ਼ਨ ਜਿਨ੍ਹਾਂ ਨੇ ਆਸ਼ਾ ਵਰਕਰਸ ਨੂੰ ਕਿੱਟਾਂ ਬਣਾ ਕੇ ਦਿੱਤੀਆਂ ਜਿਹਦੇ ਵਿੱਚ 26 ਆਈਟਮ ਸੀ ਔਰ ਸਾਰੀਆਂ ਲੋੜ ਦੀਆਂ ਦਵਾਈਆਂ ਮੌਸਕੀਟੋ ਰਪੈਲੈਂਟ ਤੱਕ ਬੁਖਾਰ ਦੀ ਗੋਲੀ ਓਆਰਐਸ ਔਰ ਜਿਹੜਾ ਸਾਰਾ ਇਹ ਦਵਾਈਆਂ ਉਹਨਾਂ ਨੇ ਆਸ਼ਾ ਵਰਕਰ ਨੂੰ ਸਾਰੀਆਂ ਪੰਜਾਬ ਦੀਆਂ 20000 ਆਸ਼ਾ ਵਰਕਰ ਨੂੰ ਕਿੱਟਾਂ ਦਿੱਤੀਆਂ ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਾਕੀ ਅਸੀਂ ਜਿਹੜਾ ਹੈਗਾ ਉਹ ਲੋਕਾਂ ਦੇ ਰੀਹੈਬਿਲੀਟੇਸ਼ਨ ਵਾਸਤੇ ਉਹਨਾਂ ਦੇ ਦੁਆਰਾ ਜਿਹੜਾ ਉਹਨਾਂ ਨੂੰ ਪੈਰਾਂ 'ਚੋਂ ਖੜਾ ਕਰਨ ਵਾਸਤੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਇਹ ਡੈਡੀਕੇਟਿਡ ਹੈ ਇਹਦੇ 'ਚ ਅਸੀਂ ਵਿਚਾਰ ਪਟਾਦਰਾ ਕਰਾਂਗੇ ਔਰ ਮੈਂ ਉਮੀਦ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਸਾਡੇ ਜਿਹੜੇ ਉਪਰਾਂ